Bhai ਆਕੁਲ ਹੋਇਆ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਵੇਲੇ। ਗੁਰਸਿੱਖ ਪਰਿਵਾਰ ਹੈ, ਬੇਟੀ ਦਾ ਵੀ ਅੰਮ੍ਰਿਤ ਛਕਿਆ ਹੋਇਆ, ਪਿਤਾ ਦਾ ਵੀ, ਮਾਂ ਦਾ ਵੀ, ਸਾਰਿਆਂ ਦਾ ਅੰਮ੍ਰਿਤ ਛਕਿਆ ਹੋਇਆ, ਬਾਣੀ ਪੜ੍ਹਨ ਵਾਲੇ ਨੇ। ਪਰ ਪਹਿਲਾਂ ਨਾ ਇੱਕ ਰਿਵਾਜ ਹੁੰਦਾ ਸੀ ਵੀ ਉਹ ਬ੍ਰਾਹਮਣ ਲੋਕਾਂ ਨੂੰ, ਪੰਡਤਾਂ ਨੂੰ ਜਾਂ ਆਪਾਂ ਵੀ ਪਹਿਲਾਂ ਰਿਸ਼ਤਿਆਂ ਵਾਸਤੇ ਭੇਜਦੇ ਹੁੰਦੇ ਵੀ ਰਿਸ਼ਤਾ ਦੇਖ ਆਓ ਜਾ ਕੇ ਕੋਈ ਆਪਣੀ ਲੜਕੀ ਵਾਸਤੇ। Bhai ਆਕੁਲ ਕਹਿੰਦਾ ਇਕਾਗਰਤਾ ਬਣਾ ਕੇ ਰੱਖਿਓ, ਬਹੁਤਾ ਸਮਾਂ ਨਹੀਂ ਲਾਵਾਂਗੇ। ਉਹ ਉਹਨੇ ਕਿਹਾ ਬ੍ਰਾਹਮਣਾਂ ਨੂੰ ਵੀ ਜਾਓ, ਮੇਰੀ ਲੜਕੀ ਹੈ ਜਿਹੜੀ ਉਹ ਵਿਆਹੁਣ ਦੇ ਯੋਗ ਹੈ, ਕੋਈ ਵਧੀਆ ਵਰ ਦੇਖੋ ਜਾ ਕੇ। ਸਾਧ ਸੰਗਤ ਜੀ ਗਏ, ਉਹਨਾਂ ਨੇ ਵੇਖਿਆ ਜਾ ਕੇ, ਜਦੋਂ ਭਾਲਦੇ ਭਾਲਦੇ ਲੱਭਦੇ ਲੱਭਦੇ Bhai ਸਾਦੇ ਦੇ ਪੁੱਤਰ ਸਾਧੂ ਉਹਦਾ ਨਾਂ ਸੀ, ਉਹਦੇ ਨਾਲ ਰਿਸ਼ਤਾ ਕਰਿਆ। ਜਦੋਂ ਆਏ ਵਾਪਸ, Bhai ਆਕੁਲ ਨੇ ਪੁੱਛਿਆ ਵੀ ਤੁਸੀਂ ਕਰਿਆ ਆਏ ਹੋ ਰਿਸ਼ਤਾ? ਕਹਿੰਦੇ ਹਾਂਜੀ। ਕੀ ਵੇਖਿਆ, ਕਿਹੋ ਜਿਹਾ ਲੜਕਾ? ਕਹਿੰਦੇ ਜੀ ਵਧੀਆ, ਸੋਹਣਾ, ਸੁਨੱਖਾ ਹੈ, ਕਾਰੋਬਾਰ ਵਧੀਆ ਸਾਰਾ, ਜ਼ਮੀਨ ਜਾਇਦਾਦ ਹੈ। ਅੱਛਾ, ਸਿੱਖੀ ਹੈ ਘਰ ਵਿੱਚ? ਜਦੋਂ ਇਦਾਂ ਕਿਹਾ, ਚੁੱਪ ਕਰ ਗਏ ਬ੍ਰਾਹਮਣ। ਕਹਿੰਦੇ ਇਹ ਤੇ ਅਸੀਂ ਪੁੱਛਿਆ ਹੀ ਨਹੀਂ, ਮਾਫ ਕਰਨਾ, ਕਈ ਵਾਰੀ ਅਸੀਂ ਪ੍ਰਾਪਰਟੀ ਵੇਖ ਲੈਂਦੇ ਹਾਂ ਪਰ ਜੀਵਨ ਨਹੀਂ ਵੇਖਦੇ ਵੀ ਜੀਵਨ ਕਿਹੋ ਜਿਹਾ। ਸਭ ਤੋਂ ਪਹਿਲਾਂ ਜੀਵਨ ਪੁੱਛੋ ਵੀ ਰਹਿਣ ਸਹਿਣ ਕਿਹੋ ਜਿਹਾ, ਲੋਕਾਂ ਵਿੱਚ ਪ੍ਰਭਾਵ ਕਿਹੋ ਜਿਹਾ ਪਰਿਵਾਰ ਦਾ, ਆਣ ਇੱਜ਼ਤ ਕਿਵੇਂ ਆ। ਪ੍ਰਾਪਰਟੀ ਤਾਂ ਬਾਅਦ ਵਿੱਚ ਪੁੱਛਣੀ ਚਾਹੀਦੀ ਹੈ। ਆਖੋ ਸਤਨਾਮ ਪਹਿਲਾਂ ਜੀਵਨ।
ਸ਼੍ਰੀ ਵਾਹਿਗੁਰੂ ਜੀ।
ਉਹ Bhai ਆਕੁਲ ਕਹਿੰਦਾ ਵੀ ਸਿੱਖੀ ਆ? ਉਹ ਕਹਿੰਦੇ ਇਹ ਤੇ ਅਸੀਂ ਪੁੱਛਿਆ ਨਹੀਂ ਜੀ, ਪਰ ਹੈ ਵਧੀਆ ਲੱਗਦੇ ਆ। ਕਹਿੰਦਾ ਚਲੋ ਕੋਈ ਨਹੀਂ, ਫਿਰ ਜਵਾਨਾਂ ਦੇ ਸੌਦੇ ਹੁੰਦੇ ਆ, ਜੇ ਤੁਸੀਂ ਕਰ ਹੀ ਆਏ ਤਾਂ ਫਿਰ ਕੋਈ ਗੱਲ ਨਹੀਂ, ਕਰਿਆ ਏ ਤਾਂ ਕੋਈ ਗੱਲ ਨਹੀਂ। ਸਮਾਂ ਉਹ ਆਇਆ, ਪ੍ਰੋਗਰਾਮ ਬਣਾਇਆ ਸਾਰਾ, ਬਰਾਤ ਢੁੱਕੀ। ਜਦੋਂ ਉਹ ਕਹਿਣ ਲੱਗਾ ਵੀ ਜਦੋਂ ਵੇਖਿਆ ਬੇਟੀ, ਇਹ ਤਾਂ ਸਾਰੀ ਮਨਮਤੀਏ ਨੇ, ਇਹ ਤੇ ਸਾਰੀ ਸਖੀ ਸਰਵਰੀਆਂ ਦੇ ਚੇਲੇ ਨੇ, ਆਪਣਾ ਤੇ ਲੱਗਦਾ ਗਲਤ ਵਾਹ ਪੈ ਗਿਆ।
ਤੇ ਜੇ ਤੂੰ ਕਵੇਂ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਮੈਂ ਗੱਲ ਕਰਕੇ ਮੋੜ ਵੀ ਸਕਦਾ, ਪਰ ਤੈਨੂੰ ਔਖੀ ਨਹੀਂ ਵੇਖਣਾ ਚਾਹੁੰਦਾ। ਮਾਪਿਆਂ ਨੂੰ ਹੁੰਦਾ ਹੈ ਫਿਕਰ। ਧੀਆਂ ਨੂੰ ਮੈਂ ਬੇਨਤੀ ਕਰਦਾ, ਤੁਹਾਡੇ ਪਿਤਾ ਨੂੰ ਪਤਾ ਹੁੰਦਾ ਹੈ ਵੀ ਮੇਰੀ ਲੜਕੀ ਨੂੰ ਇੱਕ ਵਧੀਆ ਸੋਹਣਾ ਪਤੀ ਚਾਹੀਦਾ ਹੈ। ਉਹਨੂੰ ਪਤਾ ਹੁੰਦਾ ਵੀ ਉਹਦਾ ਕਾਰੋਬਾਰ ਵੀ ਵਧੀਆ ਹੋਵੇ, ਉਹਨੂੰ ਪਤਾ ਹੁੰਦਾ ਵੀ ਮੇਰੀ ਲੜਕੀ ਨਾਲ ਜਾਂਦਾ ਵੀ ਵਧੀਆ ਲੱਗੇ। ਸਾਰਾ ਕੁਝ ਜਿੰਨਾ ਮਾਂ ਪਿਓ ਸੋਚ ਲੈਣਗੇ ਨਾ, ਓਨਾ ਤੁਸੀਂ ਆਪ ਨਹੀਂ ਸੋਚ ਸਕਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਈ ਵਾਰੀ ਬੱਚੇ ਆਪਣਾ ਫੈਸਲਾ ਆਪ ਲੈ ਲੈਂਦੇ ਆ ਨਾ, ਤੇ ਇਹ ਗੁਰਸਿੱਖ ਲੜਕੀ ਤੋਂ ਸਿੱਖਿਆ ਲੈਣੀ ਹੈ ਇਤਿਹਾਸ ਵਿੱਚ। ਅਸੀਂ ਅਣਜਾਣਪੁਣੇ ਵਿੱਚ, ਨਿਆਣੇਪਣ ਵਿੱਚ ਫੈਸਲਾ ਲੈਂਦੇ ਆ, ਪਰ ਮਾਤਾ ਪਿਤਾ ਦੇ ਤਜਰਬੇ ਹੁੰਦੇ ਨੇ, ਮਾਤਾ ਪਿਤਾ ਦੇ ਤਜਰਬੇ ਹੁੰਦੇ ਨੇ, ਉਹਨਾਂ ਨੇ ਵੇਖਿਆ ਹੁੰਦਾ, ਉਹ ਸਭ ਕੁਝ ਵੇਖਣਗੇ, ਉਹ ਪੀੜ੍ਹੀਆਂ ਦਰ ਪੀੜ੍ਹੀਆਂ ਨਿਗਾਹ ਮਾਰਨਗੇ, ਫਿਰ ਤੁਹਾਡਾ ਰਿਸ਼ਤਾ ਕਰਨਗੇ। ਕਈ ਵਾਰੀ ਆਪਣੇ ਆਪ ਕੀਤਾ ਹੋਇਆ ਕੰਮ ਸਾਨੂੰ ਡੋਬ ਦਿੰਦਾ ਹੈ। ਇਸ ਕਰਕੇ ਭੈਣੋ, ਮਰਿਆਦਾ 'ਚ ਆਈਏ, ਸਿਰ ਢੱਕਣਾ ਸਿੱਖੀਏ। ਕੋਈ ਨਹੀਂ, ਜੇ 10 ਭੈਣਾਂ ਸਿਰ ਢੱਕ ਲੈਂਦੀਆਂ ਨਾ, ਤਾਂ 2 ਨੰਗੇ ਸਿਰ ਵਾਲੀਆਂ ਨੇ ਤੁਹਾਨੂੰ ਵੇਖ ਕੇ ਆਪ ਹੀ ਢੱਕ ਲੈਣਾ। ਉਹਨਾਂ ਨੂੰ ਵੇਖ ਕੇ ਆਪਣਾ ਸਿਰ ਨੰਗਾ ਨਾ ਕਰੀਏ। ਹਰ ਬੰਦਾ ਵੇਖਣ ਵਾਲਾ ਤੁਹਾਨੂੰ ਕਹੇਗਾ ਵੀ ਲੜਕੀ ਕਿਸੇ ਸਿਆਣੇ ਪਰਿਵਾਰ ਦੀ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਅਸੀਂ ਸਿਆਣੇ ਕਹਾਉਣਾ ਚਾਹੁੰਦੇ ਆ ਕਿ ਕਮਲੇ ਕਹਾਉਣਾ ਚਾਹੁੰਦੇ ਆ? ਸਾਧ ਸੰਗਤ ਜੀ, ਜਦੋਂ ਕਿਹਾ ਬੇਟਾ ਜੇ ਤੂੰ ਕਵੇਂ ਤਾਂ ਮੈਂ ਕਹਿ ਦਿੰਦਾ, ਮੈਂ ਮੋੜ ਵੀ ਸਕਦਾ। ਉਹ ਕਹਿੰਦੀ ਨਹੀਂ, ਇਹ ਤਾਂ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਜੇ ਮੇਰਾ ਗੁਰੂ ਪੂਰਾ ਹੈ ਨਾ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਪੂਰੇ ਹੈ, ਤਾਂ ਬਾਪੂ ਤੂੰ ਫਿਕਰ ਨਾ ਕਰ, ਮੈਂ ਆਪੇ ਪਰਿਵਾਰ ਨੂੰ ਢਾਲ ਲਾਂਗੀ ਜੇ ਮੇਰੇ 'ਚ ਪਾਵਰ ਹੋਈ ਤਾਂ। ਮੈਂ ਉਹਦੇ ਅੱਗੇ ਅਰਦਾਸ ਕਰਾਂਗੀ ਕਿ ਮੇਰੀ ਲਾਜ ਰੱਖੀ, ਪਰ ਤੂੰ ਫਿਕਰ ਕਿਉਂ ਕਰਦਾ? ਮੈਨੂੰ ਪਤਾ ਹੈ ਜਦੋਂ ਦੀ ਮੈਂ ਵੱਡੀ ਹੋਣ ਲੱਗੀ ਐ ਨਾ, ਉਦੋਂ ਦਾ ਤੂੰ ਮੇਰੀ ਚਿੰਤਾ ਕਰਦਾ ਹੈ, ਤੂੰ ਮੇਰੇ ਵੱਲ ਵੇਖਦਾ ਰਹਿਣਾ ਹੈ।
ਤੂੰ ਚਿੰਤਾ ਨਾ ਕਰ ਬਾਪੂ, ਇਹ ਤੇ ਲੇਖ ਹੁੰਦੇ ਆ, ਧੀਆਂ ਆਪਣੇ ਲੇਖ ਧੁਰੋਂ ਲਿਖਾ ਕੇ ਲਿਆਉਂਦੀਆਂ ਨੇ, ਤੂੰ ਕਿਉਂ ਫਿਕਰ ਕਰਦਾ ਹੈ? ਕੋਈ ਨਹੀਂ, ਜਿੱਥੇ ਆਪਣਾ ਰਿਸ਼ਤਾ ਗੰਢਿਆ ਗਿਆ ਹੁਣ ਗੰਢਿਆ ਗਿਆ, ਕੋਈ ਗੱਲ ਨਹੀਂ, ਮੈਂ ਜਾਵਾਂਗੀ ਉੱਥੇ। ਵੇਖੋ ਪਿਆਰਿਓ, ਪਰ ਤੇਰੀ ਪੱਗ ਦੀ ਮੈਂ ਲਾਜ ਰੱਖਾਂਗੀ। ਉਹ ਕਹਿੰਦੀ ਹੈ, ਜਦ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ, ਕਿਉਂ ਸਮਝਦਾ
ਮੈਨੂੰ ਸਿਰ ਤੇ ਭਾਰ ਬਾਬਲਾ ਵੇ,
ਕਿਉਂ ਸਮਝਦਾ
ਮੈਨੂੰ ਸਿਰ ਤੇ ਭਾਰ ਬਾਬਲਾ ਵੇ।
ਸੋਚੀ ਡੁੱਬਿਆ ਮੈਂ ਨਾ, ਸੋਚੀ ਡੁੱਬਿਆ ਮੈਂ ਨਾ ਸਕਦੀ ਵੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ
ਧੀਆਂ ਲੇਖ ਬਾਬਲਾ ਵੇ,
ਧੁਰੋਂ ਲਿਖਾ
ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ।
ਚਿੰਤਾ ਤਾਂ ਕੀ ਕੀਜੀਐ ਬਾਣੀ ਨਿਤ ਪੜਦਾ, ਚਿੰਤਾ ਤਾਂ ਕੀ ਕੀਜੀਐ
ਬਾਣੀ ਨਿਤ ਪੜਦਾ, ਕੀਜੀਐ ਬਾਣੀ ਨਿਤ ਪੜਦਾ।
ਅਸੀਂ ਚਿੜੀਆਂ ਨੇ ਉੱਡ ਜਾਣਾ, ਫਿਕਰ ਤੂੰ ਕਿਉਂ ਕਰਦਾ? ਚਿੜੀਆਂ ਨੇ
ਉੱਡ ਜਾਣਾ, ਫਿਕਰ ਤੂੰ ਕਿਉਂ ਕਰਦਾ?
ਹੈ ਡਾਢੇ ਚੋਗ ਖਿਲਾਰੀ, ਡਾਢੇ ਚੋਗ ਖਿਲਾਰੀ, ਕਿਹੜੇ ਦੇਸ਼ ਬਾਬੁਲਾ ਵੇ, ਧੁਰੋਂ ਲੁਕਾ ਕੇ ਲਿਆਉਂਦੀਆਂ ਧੀਆਂ ਲੇਖ ਬਾਬੁਲਾ
ਵੇ, ਧੁਰੋਂ ਲੁਕਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲੁਕਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ।
ਤੂੰ ਤੇ ਬਹੁਤ ਵੱਡਾ ਦਾਨ ਕਰ ਰਿਹਾ ਹੈ, ਤੂੰ ਫਿਕਰ ਕਿਉਂ ਕਰਦਾ ਹੈ? ਧੀ ਵਰਗਾ ਨਾ ਦਾਨ ਸਿਆਣੇ ਕਹਿੰਦੇ ਨੇ, ਧੀ ਵਰਗਾ
ਨਾ ਦਾਨ ਸਿਆਣੇ ਕਹਿੰਦੇ ਨੇ, ਧੀ ਵਰਗਾ ਨਾ ਦਾਨ ਸਿਆਣੇ ਕਹਿੰਦੇ ਨੇ।
ਤੈਨੂੰ ਕਿਹੜੇ ਫਿਕਰ ਜੋ ਚੁੰਬੜੇ ਰਹਿੰਦੇ ਨੇ,
ਤੈਨੂੰ ਕਿਹੜੇ ਫਿਕਰ ਚ ਚੁੰਬੜੇ ਰਹਿੰਦੇ ਨੇ, ਤੈਨੂੰ ਕਿਹੜੇ ਫਿਕਰ ਚ ਚੁੰਬੜੇ ਰਹਿੰਦੇ ਨੇ।
ਵੇਖੀ ਕਿਤੇ ਨਾ ਆ ਜੀ, ਵੇਖੀ ਕਿਤੇ ਨਾ ਆ ਜੀ, ਕਰਜ਼ੇ ਹੇਠ ਬਾਬੁਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ,
ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ,
ਧੁਰੋਂ ਲਿਖਾ ਕੇ ਲਿਆਉਂਦੀਆਂ
ਧੀਆਂ ਲੇਖ ਬਾਬਲਾ ਵੇ।
ਸਾਧ ਸੰਗਤ ਜੀ, ਹੈਰਾਨੀ ਹੁੰਦੀ ਹੈ ਜਦੋਂ ਇੱਕ ਔਰਤ ਹੋ ਕੇ ਧੀ ਜੰਮਣ ਲਈ ਤਿਆਰ ਨਹੀਂ। ਉਹ ਗੱਲ ਵੱਖਰੀ ਹੈ, ਦੁਨੀਆ ਸਾਥ ਛੱਡ ਜਾਂਦੀ ਹੈ ਪਰ ਗੁਰੂ ਸਾਥ ਨਹੀਂ ਕਦੇ ਛੱਡਦਾ। 100 ਘੜਾ ਪਾਣੀ ਦਾ ਪੈ ਜਾਂਦਾ ਸਿਰ 'ਚ, ਧੀ ਹੋ ਜਾਏ, ਕਰਜ਼ਾ ਉਨਾ ਹੀ ਦੇਣਾ ਪਏਗਾ, ਭਾਵੇਂ ਪੇਟ 'ਚ ਕਤਲ ਕਰਾ ਦਿਓ। ਆਖੋ ਸਤਨਾਮ
ਜੀ ਵਾਹਿਗੁਰੂ ਜੀ।
ਕਰਜ਼ਾ ਤੇ ਉਨਾ ਹੀ ਦੇਣਾ ਪਏਗਾ, ਭਾਵੇਂ ਬਿਮਾਰੀ ਰਾਹੀਂ ਨਿਕਲ ਜਾਏ, ਭਾਵੇਂ ਕੋਈ ਰੋਗ ਲੱਗ ਜਾਏ, ਪਾਪ ਤਾਂ ਪਾਪ ਹੀ ਹੈ ਨਾ। ਟੁਕੜੇ ਟੁਕੜੇ ਕਰ ਦੇਣਾ ਧੀ ਦਾ, ਜਨਮ ਲੈਣ ਤੋਂ ਪਹਿਲਾਂ ਅਰਦਾਸਾਂ ਕਰਦਾ ਤੁਰਿਆ ਫਿਰਦਾ ਹੈ। ਧੀ ਜੰਮੀ ਸਿਰ 100 ਘੜਾ ਪੈ ਜਾਂਦਾ ਪਾਣੀ ਦਾ, ਧੀ ਜੰਮੀ ਸਿਰ
100 ਘੜਾ ਪੈ ਜਾਂਦਾ ਪਾਣੀ ਦਾ, ਧੀ ਜੰਮੀ ਸਿਰ 100 ਘੜਾ ਪੈ ਜਾਂਦਾ ਪਾਣੀ ਦਾ।
ਇਹਦੇ ਵਿੱਚ ਕੀ ਦੋਸ਼ ਲੈ ਰਿਹਾ ਮੈਂ ਮਰ ਜਾਣੀ ਦਾ,
ਇਹਦੇ ਵਿੱਚ ਕੀ ਦੋਸ਼ ਲੈ ਰਿਹਾ ਮੈਂ ਮਰ ਜਾਣੀ ਦਾ।
ਧੀ ਦਾ ਇਹ 'ਚ ਕੀ ਦੋਸ਼ ਹੈ ਬਈ?
ਰੱਬ ਦੀਆਂ ਲਿਖੀਆਂ ਕੋਈ ਨਹੀਂ ਸਕਦਾ ਮੇਟ ਬਾਬੁਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ
ਧੀਆਂ ਲੇਖ ਬਾਬੁਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬੁਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬੁਲਾ ਵੇ,
ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬੁਲਾ ਵੇ,
ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬੁਲਾ ਵੇ।
ਉਹ ਕਹਿੰਦੀ ਚਿੰਤਾ ਤਾਂ ਕੀ ਕੀਜੀਏ, ਬਾਣੀ ਨਿੱਤ ਪੜ੍ਹਦਾ ਹੈ ਬਾਪੂ, ਬਾਣੀ ਪੜ੍ਹਦਾ ਨਿੱਤ, ਕੀ ਉਹ ਕਰਮ ਨਹੀਂ ਬਦਲ ਸਕਦਾ? ਉਹ ਕਹਿੰਦਾ ਹਾਂ ਧੀਏ, ਤੇਰਾ ਭਰੋਸਾ ਵੱਡਾ ਹੈ। ਜਦੋਂ ਡੋਲਾ ਤਿਆਰ ਹੋਇਆ, ਉਦੋਂ ਚੁੱਕ ਕੇ ਲਿਜਾਂਦੇ, ਇਦਾਂ ਡੋਲੇ ਬਣਾਏ ਹੁੰਦੇ, ਰਸਤੇ ਹੁੰਦੇ ਕੱਚੇ। ਡੋਲੇ ਵਿੱਚ ਬਹਾਇਆ ਆਪਣੀ ਧੀ ਨੂੰ। ਤੋਰਨ ਦੇ ਦੁੱਖ 'ਚ ਤਾਂ ਘੱਟ ਰੋ ਰਿਹਾ, ਪਰ ਇਦਾਂ ਜ਼ਿਆਦਾ ਰੋ ਰਿਹਾ ਵੀ ਮੈਂ ਇਹ ਕੀ ਹੋ ਗਿਆ, ਵੀ ਅਸੀਂ ਗੁਰਸਿੱਖ ਪਰਿਵਾਰ ਆ, ਇਹ ਲੇਖ ਸਾਡੇ ਮਨਮਤੀਆਂ ਨਾਲ ਕਿਵੇਂ? ਪਰ ਕਿਉਂਕਿ ਗੁਰਮੁਖ ਨੂੰ ਮਨਮਤੀਏ ਨਾਲ ਜੋੜ ਕੇ ਕਈ ਵਾਰੀ ਉਹਨਾਂ ਦਾ ਜੀਵਨ ਬਦਲਣਾ ਚਾਹੁੰਦਾ ਹੈ ਉਹ ਪਰਮਾਤਮਾ। ਜੀਵਨ ਬਦਲਣਾ ਸੀ ਉਹਨਾਂ ਦਾ, ਉਹਨਾਂ ਤੇ ਰਹਿਮਤ ਹੋਣੀ ਸੀ। ਸਤਸੰਗਤ ਜੀ, ਡੋਲਾ ਜਦੋਂ ਤੁਰਿਆ, ਅੱਖਾਂ 'ਚ ਪਾਣੀ ਨਹੀਂ ਥੰਮਦਾ Bhai ਆਕਲ। Bhai ਸਾਧੂ ਤੇ ਬਰਾਤੀ ਪਿੱਛੇ ਡੋਲੇ ਵਿੱਚ ਉਹਦੀ ਧੀ ਬੈਠ ਗਈ। ਜਿਹੜੇ ਰਸਤੇ ਜਾਂਦੇ ਆ ਨਾ, ਕਹਿੰਦੇ ਰਸਤੇ ਵਿੱਚ ਹੀ ਗੁਰੂ ਹਰਗੋਬਿੰਦ ਮਹਾਰਾਜ ਨੇ ਆਪਣਾ ਤੰਬੂ ਲਾ ਲਿਆ, ਕਹਿੰਦੇ ਇੱਥੇ ਦੀਵਾਨ ਸਜਾਵਾਂਗੇ। ਆਖੋ ਸਤਨਾਮ ਅੱਗੇ ਆ ਗਏ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ।
ਸ੍ਰੀ ਵਾਹਿਗੁਰੂ ਜੀ।
ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਅੱਗੇ ਆ ਗਏ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ, ਤੰਬੂ ਲਾਇਆ, ਦੀਵਾਨ ਸਜਾਏ, ਤੇ ਇਹ ਮਨ ਵਿੱਚ ਅਰਦਾਸਾਂ ਕਰਦੀ ਤੁਰੀ ਜਾਂਦੀ ਹੈ, ਮਾਲਕਾ ਹੁਣ ਤੂੰ ਹੀ ਕਿਰਪਾ ਕਰੀ, ਹੁਣ ਤੂੰ ਹੀ ਮੇਰੇ ਤੇ ਮਿਹਰ ਕਰੀ ਸੱਚੇ ਪਾਤਸ਼ਾਹ, ਤੈਥੋਂ ਬਿਨਾ ਮੇਰਾ ਕੋਈ ਨਹੀਂ, ਮੈਨੂੰ ਹੋਰ ਕੋਈ ਸਹਾਰਾ ਨਹੀਂ, ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ ਸੁਝੇ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ।
ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ।
ਸਤਿਗੁਰੂ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ, ਦਾਤਾ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ।
ਦਾਤਾ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ, ਦਾਤਾ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ, ਦਾਤਾ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ, ਦਾਤਾ ਜੀ ਤੇਰੇ ਬਾਝੋਂ ਸੱਚੇ ਪਾਤਸ਼ਾਹ।
ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਮੈਨੂੰ ਹੋਰ ਨਾ, ਮੈਨੂੰ ਹੋਰ ਨਾ, ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ।
ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ। ਮੈਨੂੰ ਹੋਰ ਨਾ ਸਹਾਰਾ ਕੋਈ, ਤੇਰੇ ਬਾਝੋਂ ਸੱਚੇ ਪਾਤਸ਼ਾਹ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਣਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਮਾਲਕਾ ਹੁਣ ਕਿਰਪਾ ਕਰ। ਸੰਗਤਾਂ ਜਾ ਰਹੀਆਂ ਦੀਵਾਨ ਵਿੱਚ ਨੂੰ। ਪੁੱਛਣ ਵਾਲਿਆਂ ਨੂੰ ਕਿਹਾ ਕਿ ਪੁੱਛੋ ਸੰਗਤ ਕਿੱਧਰ ਜਾ ਰਹੀ ਹੈ? ਕਹਿੰਦੇ ਜੀ ਉਹ ਤੰਬੂ ਨਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ ਲੱਗਿਆ। ਹੈਰਾਨ ਹੋ ਗਈ, ਇਹਦਾ ਭਰੋਸਾ ਹੋਰ ਵੱਧ ਗਿਆ। ਕਹਿੰਦੀ ਵੀ ਮਹਾਰਾਜ ਸੱਚੇ ਪਾਤਸ਼ਾਹ ਤੇ ਰਸਤੇ 'ਚ ਹੀ ਆ ਗਏ। ਇਹਨਾਂ ਨੇ ਜਿਨ੍ਹਾਂ ਨੇ ਡੋਲਾ ਚੱਕਿਆ ਹੋਇਆ ਸੀ ਨਾ, ਕਹਿੰਦੀ ਵੀ ਜੇ ਤੁਸੀਂ ਕਹੋ ਤਾਂ ਮੈਂ ਥੋੜ੍ਹਾ ਜਿਹਾ ਦਰਸ਼ਨ ਕਰਿਆ ਵਾਂ, 10 ਮਿੰਟ ਉਪਦੇਸ਼ ਸੁਣਿਆ ਵਾਂ, ਤੁਸੀਂ ਵੀ ਚੱਲੋ ਬੈਠੋ ਜਾ ਕੇ। ਉਹ ਕਹਿੰਦੇ ਵੀ ਨਹੀਂ ਨਹੀਂ, ਐਦਾਂ ਆਪਾਂ ਰਸਤੇ ਵਿੱਚ ਨਹੀਂ ਰੁਕਣਾ। ਉਹ ਕਹਿੰਦੀ ਨਹੀਂ, ਕਿਹੜੇ ਕੋਈ ਮਾੜੀ ਜਗ੍ਹਾ ਹੈ, ਕਿਸੇ ਨੇ ਕੁਛ ਨਹੀਂ ਕਹਿਣਾ, ਤੁਸੀਂ ਮੈਨੂੰ ਉਤਾਰੋ ਥੋੜ੍ਹਾ ਜਿਹਾ, ਤੁਸੀਂ ਇੱਥੇ ਰੁਕ ਜਾਓ।
ਮੈਂ ਬਸ ਮੱਥਾ ਟੇਕ ਕੇ ਆ ਗਿਆ। ਗੁਰੂ ਹਰਗੋਬਿੰਦ ਮਹਾਰਾਜ ਨੂੰ ਦੇਖੋ ਬਰਾਤ ਜਾ ਰਹੀ ਹੈ, ਡੋਲੇ ਵਿੱਚ ਉਤਰ ਕੇ ਬੇਨਤੀ ਕੀਤੀ, ਅੰਦਰ ਕਸ਼ਿਸ਼ ਹੈ, ਅੰਮ੍ਰਿਤ ਛਕਿਆ ਹੋਇਆ, ਤੇ ਕਹਿੰਦੇ ਚਲੋ ਠੀਕ ਹੈ। ਜਦੋਂ ਗਈ ਤੇ ਜਾ ਕੇ ਦੀਵਾਨ ਵਿੱਚ ਬੈਠ ਗਈ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਆ, ਤਖਤ ਤੇ ਉਪਦੇਸ਼ ਕਰ ਰਹੇ ਆ। ਸਤਸੰਗਤ ਜੀ, ਜਦੋਂ ਪੁੱਛਿਆ ਨਾ ਪਿੱਛੇ Bhai ਸਾਧੂ ਤੇ ਹੋਰ ਸੱਜਣਾ ਨੇ ਕਿ ਤੁਸੀਂ ਲੜਕੀ ਨੂੰ ਕਿਉਂ ਉਤਾਰ ਦਿੱਤਾ, ਉਹ ਕਹਿੰਦੇ ਜੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ ਆ ਤੇ ਸਤਸੰਗ ਹੋ ਰਿਹਾ। ਉਹ ਕਹਿੰਦੀ ਮੈਂ ਮੱਥਾ ਟੇਕਿਆ ਵਾਂ। ਉਹ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਹੋਰ ਗੱਲਾਂ ਕਰਨ ਵਾਲੇ ਵੀ ਹੁੰਦੇ ਆ, ਲੈ ਅੱਜ ਹੀ ਤੁਹਾਡੀ ਆਗਿਆ ਤੋਂ ਬਿਨਾਂ ਚਲੀ ਗਈ, ਇੱਦਾਂ ਹੋ ਗਿਆ, ਵਾਹ ਹੋ ਗਿਆ। ਚੱਕ ਦੇਣ ਵਾਲੇ ਹੁੰਦੇ ਆ ਨਾ, ਚੱਕ ਬੜੀ ਮਾੜੀ ਚੀਜ਼ ਹੁੰਦੀ ਹੈ ਪਿਆਰੇ, ਇਹ ਮਰਵਾ ਦਿੰਦੀ ਹੈ ਬੰਦੇ ਨੂੰ। ਘਰ ਦਾ ਗੱਲ ਸੁਣੀ ਬਾਹਰੋਂ, ਉਹਦੀ ਪਹਿਲਾਂ ਪੜਤਾਲ ਕਰਨੀ ਚਾਹੀਦੀ ਹੈ ਵੀ ਹੈ ਵੀ ਕਿਵੇਂ, ਐਵੇਂ ਨਾ ਕਿਤੇ ਕਲੇਸ਼ ਕਰਨਾ ਘਰ ਵਿੱਚ। ਸਾਧ ਸੰਗਤ ਜੀ, ਉਹ Bhai ਸਾਧੂ ਗੁੱਸੇ ਵਿੱਚ ਆਇਆ, ਸ੍ਰੀ ਸਾਹਿਬ ਹੱਥ ਵਿੱਚ ਸੀ, ਕਹਿੰਦੇ ਇਦਾਂ ਕੱਢ ਲਈ ਮਿਆਨ ਚੋਂ, ਤੇ ਸ੍ਰੀ ਸਾਹਿਬ ਕੱਢੀ ਤੇ ਜਦੋਂ ਭੱਜ ਕੇ ਗਿਆ ਨਾ ਬੀਬੀਆਂ ਵਾਲੇ ਪਾਸੇ ਨਿਗਾਹ ਮਾਰਦਾ, ਹੁਣ ਉਹਨਾਂ ਨੂੰ ਕੀ ਪਤਾ ਸੀ ਵੀ ਕੀ ਗੱਲ ਹੈ। ਉਹ ਕਹਿੰਦੇ ਇੱਕ ਸਿੱਖ ਸੀ ਕਰੜਾ, ਉਹ ਕਹਿੰਦਾ ਬਈ ਬੀਬੀਆਂ ਵੱਲ ਕਿੱਧਰ ਜਾ ਰਿਹਾ ਤੂੰ, ਬੀਬੀਆਂ 'ਚ ਤੇਰਾ ਕੀ ਕੰਮ ਹੈ, ਉਧਰ ਬੈਠ ਭਾਈਆਂ ਵਾਲੇ ਪਾਸੇ। ਉਹਨੇ ਥੋੜਾ ਦਬਕੇ ਨਾਲ ਕਿਹਾ ਤੇ Bhai ਸਾਧੂ ਬਹਿ ਗਿਆ। ਬਹਾ ਲਿਆ ਗੁਰੂ ਨੇ ਕਿਹਾ। ਗੁਰੂ ਹਰਗੋਬਿੰਦ ਮਹਾਰਾਜ ਦੀ ਉਹਦੇ ਵਿੱਚ ਹੀ ਨਿਗਾਹ ਸੀ Bhai ਸਾਧੂ ਵਿੱਚ। ਨਦਰ ਪੈ ਜੇ ਜੀਤੇ ਤੇ ਫਿਰ ਨਾਨਕ ਨਦਰੀ ਨਦਰ ਨਿਹਾਲ, ਉਹ ਨਿਹਾਲ ਕਰ ਦਿੰਦੀ ਹੈ ਨਦਰ ਗੁਰੂ ਦੀ। ਵੀ ਬੜਾ ਕ੍ਰੋਧ ਵਿੱਚ ਹੈ, ਬੈਠਿਆ ਨੀਵੀਂ ਪਾ ਕੇ। ਜਦੋਂ ਥੋੜੇ ਜਿਹੇ ਬਚਨ ਸੁਣੇ ਨਾ, ਤੱਕਿਆ ਵੇਖਿਆ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਵੱਲ, ਸਰੀਰ ਕਰਕੇ ਵੀ ਬੜੇ ਤਕੜੇ ਸੀ ਗੁਰੂ ਹਰਗੋਬਿੰਦ ਮਹਾਰਾਜ, 7 ਫੁੱਟ ਦਾ ਕੱਦ, ਬਾਹਾਂ ਲੰਬੀਆਂ ਤੇ ਰੱਬ ਦਾ ਰੂਪ ਵੇਖਿਆ ਨਾ ਜਾਏ। ਸਾਧ ਸੰਗਤ ਜੀ, ਜਦੋਂ ਵੇਖਿਆ ਤੇ ਬਚਨ ਸੁਣੇ, ਮਨ ਵਿੱਚ ਹੈਰਾਨੀ ਹੋਈ, ਓਏ ਮਨਾ ਤੂੰ ਕਿਹੜੇ ਚੱਕਰਾਂ 'ਚ ਪਿਆ ਫਿਰਦਾ ਹੈ, ਰੱਬ ਨੇ ਤੈਨੂੰ ਜੀਵਨ ਸਾਥੀ ਐਸਾ ਦਿੱਤਾ ਹੈ ਜਿਹੜਾ ਆਪ ਵੀ ਜੁੜਿਆ, ਅੱਜ ਤੈਨੂੰ ਵੀ ਜੋੜ ਦੇਗਾ। ਆਖੋ ਸਤਨਾਮ ਤੈਨੂੰ ਵੀ ਜੋੜ ਦੇਗਾ।
ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਬਸ ਇੱਕੋ ਹੀ ਅਰਦਾਸ ਕੀਤੀ, ਮੈਂ ਸਮਾਪਤੀ ਕਰਾਂ। ਐਸਾ ਮਨ ਵਿੱਚ ਤੀਰ ਵੱਜੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ RAM ਰਾਜੇ, ਜਿਸ ਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ। ਐਸੇ ਬਾਣ ਵੱਜੇ ਤੇ ਜਾ ਕੇ ਕਹਿਣ ਲੱਗਾ, ਨਹੀਂ ਮੈਂ ਕੁਛ ਨਹੀਂ ਕਵਾਂਗਾ, ਤੂੰ ਬਹੁਤ ਚੰਗੇ ਥਾਂ ਆਈ ਹੈ। ਘਰ ਗਏ ਨਾ ਤੇ ਫਿਰ ਦੋਨੇ ਪਿਓ ਪੁੱਤਰ ਗੁਰੂ ਦੇ ਲੜ ਲੱਗੇ। ਕਹਿਣ ਲੱਗਾ, ਮੈਂ ਹੁਣ ਗੁਰੂ ਦਾ ਦਰ ਛੱਡ ਕੇ ਕਿਤੇ ਨਹੀਂ ਜਾਵਾਂਗਾ, ਮੈਨੂੰ ਪੂਰੇ ਗੁਰੂ ਮਿਲ ਗਏ ਹੈ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ। ਇਸ ਤਰ੍ਹਾਂ ਸੰਗ ਹੈ ਨਾ ਜਿਹੜਾ ਪਿਆਰਿਓ, ਕੋਈ ਪਰਿਵਾਰ ਵਿੱਚੋਂ ਚੰਗੇ ਪਾਸੇ ਤੁਰਦਾ ਹੈ, ਉਹਦੇ ਪਾਸੇ ਉਹਦੇ ਨਾਲ ਤੁਰੋ, ਮਾੜੇ ਪਾਸੇ ਤੁਰਨ ਨਾਲ ਜੀਵਨ ਬਰਬਾਦ ਹੋ ਜਾਂਦਾ ਹੈ। ਐਸੀ ਸਿੱਖੀ ਬਖਸ਼ੀ ਫਿਰ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਰਹਿਮਤ ਕੀਤੀ। ਵੇਖੋ, ਬੱਚੀ ਪਰਿਵਾਰ ਸਿੱਖੀ ਸਿਦਕ ਤੋਂ ਨਹੀਂ ਡੋਲਿਆ ਨਿਭਾਈ। ਇਸ ਤਰ੍ਹਾਂ ਅਰਦਾਸ ਕਰਿਆ ਕਰੋ, ਮਾਲਕਾ ਸਾਡੇ ਤੇ ਰਹਿਮਤ ਕਰ, ਸਾਰੇ ਪਰਿਵਾਰ ਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਸੋ ਆਓ, ਅੰਮ੍ਰਿਤ ਵੇਲੇ ਤੋਂ ਆਪ ਜੀ ਨੇ ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਆਸਾ ਦੀ Vaar ਦੇ Kirtan ਸੁਣਿਆ, ਇਤਿਹਾਸਕ ਵਿਚਾਰਾਂ ਸੁਣੀਆਂ ਨੇ ਤੇ ਕੁਝ ਬੇਨਤੀਆਂ ਦਰਬਾਰ ਸਾਹਿਬ ਦੀ ਬਾਬਤ ਕਰਨੀਆਂ ਨੇ, ਹੁਕਮਨਾਮਾ ਸਾਹਿਬ, ਅਰਦਾਸ, ਕਾਫੀ ਟਾਈਮ ਲੱਗ ਜਾਂਦਾ ਹੌਲੀ ਹੌਲੀ। ਸਾਧ ਸੰਗਤ ਜੀ, ਆਓ ਹੁਣ ਆਪਾਂ ਆਨੰਦ ਸਾਹਿਬ ਪੜ੍ਹੀਏ, ਸਮਾਪਤੀ ਕਰੀਏ। ਸੋ ਦਿਨ ਰਾਤ ਸੇਵਾ ਜਿਹੜੀ ਗੁਰੂ ਘਰ ਦੀ ਚੱਲ ਰਹੀ ਹੈ, ਆਪ ਜੀ ਸੰਗਤਾਂ ਹਾਜ਼ਰੀ ਭਰਿਆ ਕਰੋ। ਬਹੁਤ ਰਹਿਮਤ ਹੈ ਪਹਿਲਾਂ ਨਾਲੋਂ ਮਹਾਰਾਜ ਦੀ। ਸ਼ਾਮ ਨੂੰ ਵੀ ਸੰਗਤਾਂ ਕਾਫੀ ਹਾਜ਼ਰੀ ਭਰਦੀਆਂ ਨੇ, ਭਾਵੇਂ ਕੰਮਕਾਰ ਬੜੇ ਹੁੰਦੇ ਨੇ, ਪਰ ਫਿਰ ਵੀ ਬੜੀ ਕਿਰਪਾ ਹੈ ਪਰਮਾਤਮਾ ਦੀ। ਮਾੜੇ ਕਰਮਾਂ ਤੋਂ ਦੂਰ ਹੋਈਏ, ਨਸ਼ਿਆਂ ਵਿਸ਼ਿਆਂ ਤੋਂ ਦੂਰ ਹੋਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਮੇਰੇ ਤੋਂ ਬੋਲਦਿਆਂ ਭੁੱਲਾਂ ਰਹਿ ਜਾਂਦੀਆਂ ਹੋਣਗੀਆਂ, ਸੰਗਤ ਔਰ ਸਤਿਗੁਰੂ ਜੀ ਬਖਸ਼ਣ ਯੋਗ ਹਨ। ਪਤਾ ਨਹੀਂ ਲੱਗਦਾ, ਕਈ ਵਾਰੀ ਹੋ ਸਕਦਾ ਕੋਈ ਸ਼ਬਦ ਗਲਤ ਬੋਲਿਆ ਜਾਂਦਾ ਹੋਵੇ, ਨਹੀਂ ਪਤਾ ਕੋਈ ਦਿਮਾਗ ਚੋਂ ਨਿਕਲ ਜਾਂਦਾ ਹੋਵੇ, ਤੇ ਗੁਰੂ ਬਖਸ਼ਣ ਯੋਗ ਹੈ।
ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜਿਓ ਆਨੰਦ ਸਾਹਿਬ ਸਾਰੇ। ਆਨੰਦ ਪਾਇਆ ਮੇਰੀ ਮਾਂ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜਿਆ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਇਆ।
ਜਬ ਤੋਤਾ ਗਾਵੋ ਹਰੀ ਕੇਰਾ ਵੰਜਨੀ ਵਟਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ।
ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਕਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ, ਸਾਚਾ ਮੇਰਾ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ।
ਸਾਤ ਸੁਖ ਮਨ ਆਏ ਵਸਿਆ ਜਿਨ, ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀ ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਵਾਜੇ, ਪੰਜ ਸ਼ਬਦ ਤਿਤ ਕਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ, ਭਲਾ ਜਿਤ ਕਰ ਉਤਾਰਿਆ।
ਪੰਜ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕਉ ਸੇ, ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਨ ਕਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਧਨ ਪਏ ਦਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਸੰਤ ਨਾਨਕ ਗੁਰ ਅਗਰ ਲਾਗੇ, ਵਾਜੇ ਅਨਹਦ ਤੂਰ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਜਿਸ ਰਾਤ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇਤੇ ਲੈ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਦੇ ਸੁਨੇ ਉਜਲੇ, ਤੇਰੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।